ਹਾਂਜੀ ਬਾਈ ਜੀ, ਕਲਾਕਾਰਾਂ ਨੂੰ ਬੇਨਤੀ ਕਰਦੇ ਆ। ਹੁਣ ਤਾਂ ਬੇਨਤੀ ਦਾ ਹੱਕ ਨਹੀਂ, ਕਾਰਨ ਕੀ? ਕਿਉਂਕਿ ਉਹਨਾਂ ਦਾ ਆਪਦਾ ਫਰਜ਼ ਬਣਦਾਗਾ ਵੀ ਹੜ੍ਹਾਂ ਵਾਲਿਆਂ 'ਚ ਮਦਦ ਕੀਤੀ ਜਾਵੇ। ਪਹਿਲਾਂ ਪੂਰੀ ਗੱਲਬਾਤ ਸੁਣ ਲਓ, ਕਿਉਂ ਮਦਦ ਕੀਤੀ ਜਾਵੇ, ਕੀ ਚੱਕਰ ਆ। ਲਓ ਬਾਈ ਜੀ, ਜਿਹੜਾ ਰੇਸ਼ਮ ਅਨਮੋਲ ਆ, ਉਹ ਪੂਰਾ ਡਟ ਗਿਆ ਮੈਦਾਨ 'ਚ। ਸਾਰੇ ਆਪਾਂ ਦੇਖ ਰਹੇ ਆ, ਪੂਰਾ ਬੰਦਾ ਗਰਦ ਕੱਢ ਰਿਹਾ ਹੈਗਾ, ਕਿਸ਼ਤੀ ਤੇ ਰਹਿੰਦਾਗਾ, ਫੋਨ ਉਹਦਾ ਦਿਨੇ ਬੰਦ ਹੁੰਦਾਗਾ, ਸਿਰਫ ਰਾਤ ਨੂੰ ਚੱਲਦਾਗਾ। ਆਪਣੇ ਨਾਲ ਉਹਦੀ ਗੱਲਬਾਤ ਹੁੰਦੀ ਰਹਿੰਦੀ ਹੈ। ਇਹ ਨਹੀਂ ਵੀ ਗੱਲਬਾਤ ਹੁੰਦੀ ਆ, ਬਸ ਆਪਾਂ ਇਹ ਕਹਿ ਰਹੇ ਆ ਵੀ ਜਿਹੜਾ ਬੰਦਾ ਆਪਦਾ ਫਰਜ਼ ਨਿਭਾ ਰਿਹਾ, ਸਾਰਿਆਂ ਨੂੰ ਨਿਭਾਉਣ ਦੀ ਲੋੜ ਆ। ਅੱਜ ਪੰਜਾਬ ਤੇ ਬਾਹਲੀ ਨਜਾਇਜ਼ ਵੱਡੀ ਆਫਤ ਆ, ਕੱਲੇ ਕੱਲੇ ਸੈਲੀਬ੍ਰਿਟੀ ਨੂੰ, ਐਕਟਰ ਨੂੰ, ਸਿੰਗਰ ਨੂੰ, ਲੀਡਰ ਨੂੰ, ਸਮਾਜ ਸੇਵੀ ਨੂੰ, ਸੰਸਥਾਵਾਂ ਨੂੰ, ਸਾਰਿਆਂ ਨੂੰ ਨਾਲ ਖੜਨ ਦੀ ਲੋੜ ਆ। ਨਹੀਂ ਡੁੱਬ ਗਏ ਭਰਾਵੋ, ਕਿਉਂਕਿ ਤੁਹਾਨੂੰ ਸਰੇਆਮ ਪਤਾ ਲੱਗ ਰਿਹਾ ਹੈਗਾ ਵੀ ਅੱਜ ਕੋਈ ਸੂਬਾ ਨਾ ਕੋਈ ਮੋਦੀ ਦਾ ਬਿਆਨ, ਨਾ ਕੇਜਰੀਵਾਲ ਦਾ, ਨਾ ਰਾਹੁਲ ਗਾਂਧੀ ਦਾ, ਕਿਸੇ ਦਾ ਬਿਆਨ ਨਹੀਂ। ਕਲਾਕਾਰਾਂ ਨੂੰ ਤਾਂ ਬੇਨਤੀ ਕਰਦਾ ਵੀ ਭਰਾਵੋ, ਤੁਸੀਂ ਲੱਖਾਂ ਦੇ ਸ਼ੋਅ ਲਾਉਣੇ ਹੋ, ਤੁਹਾਡੇ ਘਰੇ ਪੂਰੀ ਵਧੀਆ ਰੋਟੀ ਪੱਕਦੀ ਆ, ਵਧੀਆ ਤੁਹਾਨੂੰ ਮਾਲਕ ਨੇ ਦਿੱਤਾ, ਵੱਡੀਆਂ ਗੱਡੀਆਂ, ਪੈਸਾ ਵੀ ਚੰਗਾ ਹੁੰਦਾ ਤੁਹਾਡੇ ਕੋਲ, ਸਾਰਾ ਪਤਾ ਹੀ ਹੈ। ਚੱਲ ਬਾਹਲੀ ਗੱਲ ਨਹੀਂ ਕਰਦੇ, ਕਿਉਂਕਿ ਤੁਸੀਂ ਕਹੋਗੇ ਪਤਾ ਨਹੀਂ ਉਹਨਾਂ ਤੇ ਲੱਗਦੇ, ਉਹਨਾਂ ਦੇ ਪੈਸੇ ਤੇ ਜੈਲਸੀ ਕਰਦੇ। ਇਹੋ ਜਿਹੀ ਕੋਈ ਗੱਲ ਨਹੀਂ। ਸਿਰਫ ਸਾਡੀ ਅਪੀਲ ਆ ਵੀ ਬਾਈ, ਤੁਹਾਡੇ ਕੋਲ ਫੈਨ ਫੋਲੋਇੰਗ ਵੀ ਐਡੀ ਆ, ਜੇ ਤੁਸੀਂ ਜਾਓਗੇ ਤੁਹਾਡੀ ਫੈਨ ਫੋਲੋਇੰਗ ਤੁਹਾਨੂੰ ਦੇਖੂ, ਹਰ ਬੰਦਾ ਮਦਦ ਲਈ ਪਹੁੰਚੂ, ਜਿਵੇਂ ਦਿੱਲੀ ਪਹੁੰਚੇ ਸੀ। ਮਾਹੌਲ ਦਿੱਲੀ ਵਾਲੀ ਆ। ਐਡੀ ਵੱਡੀ ਆਫਤ ਨਾਲ ਜੇ ਲੜਨਾ, ਪਰਿਵਾਰ ਬਣ ਕੇ ਲੜਨਾ ਪਊ, ਕਿਉਂਕਿ ਪੰਜਾਬ ਦੇ ਹਾਲਾਤ ਇਸ ਟਾਈਮ ਬਹੁਤ ਮਾੜੇ। ਅੱਠ ਜ਼ਿਲ੍ਹੇ ਲਪੇਟ ਚ ਆ ਚੁੱਕੇ ਆ। ਫਾਜ਼ਿਲਕਾ ਵਾਲੀ ਸਾਈਡ ਤਾਂ ਅੱਠ ਪਿੰਡ ਅੱਠ ਪਿੰਡਾਂ ਦਾ ਸੰਪਰਕ ਹੀ ਟੁੱਟ ਗਿਆ ਭਾਰਤ ਨਾਲ। ਉਹ ਐਡਾ ਭੈੜਾ, ਮੰਨ ਲਓ ਵੀ ਉੱਥੋਂ ਦਰਿਆ ਟੁੱਟ ਗਿਆ, ਉਹ ਅੱਠ ਪਿੰਡ ਇੱਕ ਹਿਸਾਬ ਦੇ ਪਰੇ ਤਰ ਰਹੇ ਆ, ਪਾਣੀ 'ਚ ਤਰ ਰਹੇ ਆ। ਜਿਹੜੀ ਉਹ ਬਾੜ ਸੀ ਬਾਰਡਰ ਵਾਲੀ, ਉਹ ਵੀ ਮੰਨ ਲਾ ਟੁੱਟੀ ਖੜੀ ਆ, ਵੀ ਕੰਮ ਹੋ ਗਿਆ ਖਰਾਬ। ਸਿੰਗਰ ਭਰਾਵਾਂ ਨੂੰ ਤਾਂ ਬੇਨਤੀ ਆ ਵੀ ਜੇ ਤੁਸੀਂ ਵਿਆਹ ਲਾਉਣੇ ਆ, ਤੁਸੀਂ ਸ਼ੋਅ ਲਾਉਣੇ ਆ, ਤੁਸੀਂ ਕਿਸਾਨਾਂ ਦੀ ਕਮਾਈ ਬਿਨਾਂ ਕੁਝ ਨਹੀਂ ਕਰ ਸਕਦੇ, ਕਿਉਂਕਿ ਦਿੱਲੀ ਅੰਦੋਲਨ ਵੇਲੇ ਵੀ ਆਪਾਂ ਉਦੋਂ ਇਹੀ ਗੱਲ ਕਹੀ ਕਹੇ ਸੀ ਵੀ ਜੇ ਜ਼ਮੀਨਾਂ ਗਈਆਂ, ਨਾ ਅਖਾੜੇ ਲੱਗਣ, ਨਾ ਵਿਆਹ ਤੇ ਕੋਈ ਪ੍ਰੋਗਰਾਮ ਹੋਣ, ਨਾ ਵੱਡੇ ਵਿਆਹ ਹੋਣ, ਨਾ ਕੁਝ ਵੀ ਨਹੀਂ ਹੋ ਸਕਦਾ, ਦੁਨੀਆ ਤੇ ਕੋਈ ਕੰਮ ਹੀ ਨਹੀਂ ਹੋ ਸਕਦਾ, ਕਿਉਂਕਿ ਇਹ ਗਰਾਰੀ ਦਾ ਉਹ ਦੰਦਾ ਸਾਈਕਲ ਦੀ ਦਾ, ਜੇ ਭੁਰ ਗਿਆ ਤੇ ਸਾਰੀ ਚੈਨ ਲੈ ਜੂ। ਇਹਦੇ ਨਾਲ ਆੜਤੀਏ ਵੀ ਮਰੇ ਮਰ ਜੂਗਾ, ਸੈਲਰ ਵੀ ਜਾਣਗੇ, ਕਲਾਕਾਰ ਵੀ ਜਾਣਗੇ, ਸਾਰੇ ਤਰ੍ਹਾਂ ਦੇ ਬੰਦੇ ਖਤਮ ਹੋ ਜਾਣਗੇ। ਖੇਤੀ ਤੇ ਖੜਾ ਸਾਰਾ ਸਿਸਟਮ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ। ਪੰਜਾਬ 'ਚ ਖੇਤੀ ਇੰਨੀ ਹੁੰਦੀ ਹੈ ਵੀ ਇੱਥੇ ਹੱਲ ਹੀ ਨਹੀਂ ਕੋਈ। ਤੇ ਜੇ ਕਲਾਕਾਰੋ ਤੁਸੀਂ ਖੜੋਗੇ, ਫੇਰ ਹੀ ਕੋਈ ਵਿਆਹ ਹੋਊਗਾ, ਫੇਰ ਹੀ ਕੁਛ ਹੋਊਗਾ, ਫੇਰ ਹੀ ਤੁਹਾਡੇ ਸ਼ੋਅ ਲੱਗਣਗੇ। ਜੇ ਕਿਸਾਨ ਚਲਿਆ ਗਿਆ, ਕਿਹਨੇ ਸ਼ੋਅ ਲਵਾਉਣਾ, ਕਿਹਨੇ ਕੀ ਕਰਨਾ? ਕੰਮ ਤੁਹਾਡਾ ਖਤਮ ਆ, ਕਿਹਨੇ ਤੁਹਾਨੂੰ ਸੁਣਨਾ? ਇਸ ਲਈ ਭਰਾਵੋ, ਜੇ ਰੇਸ਼ਮ ਅਨਮੋਲ ਮੈਦਾਨ 'ਚ ਆ, ਤੁਸੀਂ ਹੋਰ ਵੀ ਹੁੰਦਾ ਜੱਸ ਬਾਜਵਾ ਜਾਂ ਹੋਰ ਵੀ ਦੋ ਤਿੰਨ ਆਏ ਆ ਮੈਦਾਨ 'ਚ, R Nait ਵੀਰਾ ਵੀ ਕਹਿੰਦਾ ਮੈਂ ਚੱਲਿਆਂਗਾ, ਹੋਰ ਵੀ ਕਹਿ ਰਹੇ ਆ। ਪਰ ਹੁਣ ਹੁਣ ਤੁਹਾਨੂੰ ਨਾ ਤਾਂ ਕਿਸੇ ਲੋਕਾਂ ਨੂੰ ਕਹਿਣ ਦੀ ਲੋੜ ਆ, ਤੁਹਾਨੂੰ ਨਾ ਤੁਹਾਡੀਆਂ ਕੋਈ ਲੱਤਾਂ ਖਿੱਚਣ ਦੀ ਲੋੜ ਆ, ਨਾ ਕੋਈ ਤੁਹਾਨੂੰ ਹੁਣ ਐ ਬਾਹਲਾ ਕਹੀਏ। ਕਾਰਨ ਕਿਉਂਕਿ ਸਿਆਣੇ ਨੂੰ, ਜਿਹੜਾ ਬੰਦਾ ਸਿਆਣਾ ਉਹਨੂੰ ਇਸ਼ਾਰਾ ਕਾਫੀ ਹੁੰਦਾ। ਤੁਹਾਨੂੰ ਸਭ ਪਤਾ ਵੀ ਸਾਡੀ ਫੈਨ ਫੋਲੋਇੰਗ ਵੀ ਤਕੜੀ ਆ, ਪੈਸਾ ਵੀ ਹੈ, ਵੀ ਅਸੀਂ ਜਾਵਾਂਗੇ ਤਾਂ ਵੱਡੇ ਪੱਧਰ ਤੇ ਮਦਦ ਹੋਊ, ਵੀ ਉਹਨਾਂ ਨੂੰ ਬਚਾਵਾਂਗੇ। ਇੱਕ ਗੱਲ ਹੋਰ ਨੋਟ ਕਰਿਓ, ਹੁਣ ਸਿਰਫ ਰਾਸ਼ਨ ਖਾਣ ਪੀਣ ਦਾ ਹਿਸਾਬ ਨਾਲ ਲੈ ਕੇ ਜਾਇਓ, ਤੂੜੀ ਪੱਠਿਆਂ ਦੀ ਬਹੁਤ ਜ਼ਰੂਰਤ ਆ।
ਵੀ। ਪਰ ਬਾਅਦ ਚ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ, ਆਮ ਲੋਕਾਂ ਨੂੰ ਵੀ, ਜਿਹੜੇ ਪਿੰਡਾਂ 'ਚ ਜਾ ਰਹੇ ਆ ਟਰਾਲੀਆਂ ਭਰ ਕੇ, ਬਾਅਦ ਚ ਐਡੀ ਐਡੀ ਬਰੇਤੀ ਚੜ ਜਾਣੀ ਆ, ਕੋਈ ਬੱਟ ਡੌਲਾ ਨਹੀਂ ਦਿੰਦਾ, ਕੋਈ ਮੋਟਰ ਨਹੀਂ ਦਿੰਦੀ, ਸਾਰਾ ਸਿਸਟਮ ਹੀ ਖਤਮ ਹੋ ਗਿਆ, ਇੱਕਸਾਰ ਹੋ ਗਿਆ। ਫੇਰ ਜੇ ਉਹਨਾਂ ਦੀ ਕਣਕ ਬਜਾਉਣੀ ਆਹ ਫਸਲ ਤਾਂ ਮਰ ਗਈ, ਜੇ ਉਹਨਾਂ ਦੀ ਕਣਕ ਬਜਾਉਣੀ ਆ ਤਾਂ ਉਦੋਂ ਫਿਰ ਡੀਜ਼ਲ ਦੀ, ਟਰੈਕਟਰਾਂ ਦੀ ਲੋੜ ਆ, ਉਦੋਂ ਆਪਾਂ ਨੂੰ ਮੈਦਾਨ ਚ ਆਉਣਾ ਪਊ, ਫਿਰ ਵੱਡੇ ਪੱਧਰ ਤੇ ਉੱਥੇ ਜਾ ਕੇ ਸੇਵਾ ਕਰਨੀ ਪਊ, ਫੇਰ ਕੰਮ ਖਿੱਚਣਾ ਪਊਗਾ। ਖਿੱਚਿਆ ਫੇਰ ਹੀ ਜਾਊਗਾ ਜੇ ਤੁਸੀਂ ਖੜੇ ਰਹੋਗੇ, ਤੁਸੀਂ ਕਹੋਗੇ ਵੀ ਭਾਈ ਅੱਜ ਹੀ ਨਹੀਂ ਸੇਵਾ ਕਰਨੀ, ਇਹ ਚੱਲੂਗਾ ਛੇ ਮਹੀਨੇ ਸੱਤ ਮਹੀਨੇ ਕੰਮ, ਫੇਰ ਹੀ ਇਹਦਾ ਹੱਲ ਆ, ਨਹੀਂ ਇਹਦਾ ਕੋਈ ਹੱਲ ਨਹੀਂ। ਇਸ ਲਈ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆ ਜਾਓ, ਇਕੱਠੇ ਹੋ ਜਾਓ, ਸਿੰਗਰ ਐਕਟਰ ਜੋ ਵੀ ਆ, ਜਿਹੜੇ ਵੀ ਬੰਦੇ ਆ, ਜਿਨ੍ਹਾਂ ਨੂੰ ਵੀ ਚਾਰ ਲੋਕ ਜਾਣਦੇ ਆ, ਜਿਨ੍ਹਾਂ ਦੀ ਵੀ ਫੈਨ ਫੋਲੋਇੰਗ ਤਕੜੀ ਆ, ਆ ਜਾਓ ਮੈਦਾਨ 'ਚ, ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ, ਜਿਉਂਦੇ ਰਹੋ। ਸਿੰਗਰਾਂ ਤੇ ਇੱਕ ਸੁਨੇਹਾ ਜਾਣ ਦੇ।